ਪੀਰ ਬਾਬਾ ਸ਼ਾਹ ਕਮਾਲ ਦਰਿਆਈ ਪਾਤਸ਼ਾਹ ਜੀ ਦੀ ਦਰਗਾਹ ਤੇ ਅੱਠਵਾਂ ਸਾਲਾਨਾ ਸੱਭਿਆਚਾਰਕ ਮੇਲਾ ਅਤੇ ਭੰਡਾਰਾ ਕਰਾਇਆ ਗਿਆ। ਇਸ ਮੌਕੇ ASI Angrez Singh, Kulwinder Singh Kinda, Manjeet Singh ASI, Randhir Singh ASI, ਪ੍ਰਧਾਨ ਰੌਲਾ ਸਿੰਘ, ਕਮਲ ਸਿੰਘ ਗਿੱਲ ਅਤੇ ਹੋਰ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ।
ਆ ਪੰਡਤ ਜੀ, ਹੱਥ ਵੇਖੋ ਮੇਰਾ, ਘਰ ਦਾ ਬਹਿੰਦਾ ਜਾਵੇ ਬੇੜਾ। ਪੰਡਤ ਜੀ, ਹੱਥ ਵੇਖੋ ਮੇਰਾ, ਘਰ ਦਾ ਬਹਿੰਦਾ ਜਾਵੇ ਬੇੜਾ। ਪੈਸਾ ਧੇਲਾ ਟਿਕਦਾ ਨਾ, ਪੈਸਾ ਧੇਲਾ ਟਿਕਦਾ ਨਾ, ਗਮ ਵਾਂਗ ਘੁਣੇ ਦੇ ਖਾਵੇ। ਇਸ ਧਰਤੀ ਨੇ ਕੀਤਾ
ਬੜਾ ਮਾੜਾ ਹੋਇਆ।
ਕਾਰਾ ਮੇਰੇ ਤੇ ਭੋਰਾ ਸਮਝ ਨਾ ਆਵੇ। ਧਰਤੀ ਨੇ ਕੀਤਾ ਕਾਰਾ ਮੇਰੇ ਤੇ ਭੋਰਾ ਸਮਝ ਨਾ ਆਵੇ। ਧਰਤੀ ਨੇ ਕੀਤਾ ਕਾਰਾ ਮੇਰੇ ਤੇ ਭੋਰਾ ਸਮਝ ਨਾ ਆਵੇ।
ਕਹਿੰਦੀ ਪੰਡਤ ਜੀ, ਹੱਥ ਦੇਖੋ ਮੇਰਾ, ਘਰ ਦਾ ਵਹਿੰਦਾ ਜਾਵੇ ਬੇੜਾ। ਪੈਸਾ ਧੇਲਾ ਟਿਕਦਾ ਨਾ, ਗਮ ਵਾਂਗ ਘੁਣੇ ਦੇ ਖਾਵੇ। ਕਿਸ ਤੱਤੀ ਨੇ ਕੀਤਾ ਕਾਰਾ ਮੇਰੇ ਤੇ ਭੋਰਾ ਸਮਝ ਨਾ ਆਵੇ। ਤੇ ਪੰਡਤ ਜੀ ਗੱਲ ਦਾ ਜਵਾਬ ਦਿੰਦੇ ਆ।
ਪਤਾ ਨਹੀਂ ਕਿੱਥੋਂ ਆ ਗਈ ਉਹ।
ਗਾਂਹ ਕੀ ਕਹਿੰਦੇ ਪੰਡਤ ਜੀ? ਨੀ ਤਲੀ ਤੇ ਰੱਖ 151, ਆ ਭੂਤ ਕਰੂੰਗਾ ਸਿਰ ਤੋਂ ਗੰਜਾ। ਉਹ ਤਲੀ ਤੇ ਰੱਖ 151, ਭੂਤ ਕਰੂੰਗਾ ਸਿਰ ਤੋਂ ਗੰਜਾ। ਹੋਰਾਂ ਪੰਡਤਾਂ ਨਾਲੋਂ ਮੇਰੀ, ਹੋਰਾਂ ਪੰਡਤਾਂ ਨਾਲੋਂ ਮੇਰੀ ਘੱਟ ਗਬਰੀ ਪੁਜਾਰੀ। ਓ ਹੋਰਾਂ ਪੰਡਤਾਂ ਨਾਲੋਂ ਮੇਰੀ ਘੱਟ ਗਬਰੀ ਪੁਜਾਰੀ। ਇਹਦਾ ਹੀਲਾ ਜਲਦੀ, ਇਹਦਾ ਹੀਲਾ ਜਲਦੀ, ਇਹਦਾ ਹੀਲਾ ਜਲਦੀ ਕਰ ਬੀਬੀ, ਇਹ ਕਸ਼ਟ ਬੜਾ ਗਾ ਭਾਰੀ। ਹੀਲਾ ਜਲਦੀ ਕਰ ਬੀਬੀ, ਇਹ ਕਸ਼ਟ ਬੜਾ ਗਾ ਭਾਰੀ। ਇਹਦਾ ਹੀਲਾ ਜਲਦੀ ਕਰ ਬੀਬੀ, ਇਹ ਕਸ਼ਟ ਬੜਾ ਗਾ ਭਾਰੀ।
ਪੰਡਤ ਜੀ, ਹੱਥ ਵੇਖੋ ਮੇਰਾ, ਘਰ ਦਾ ਬਹਿੰਦਾ ਜਾਵੇ ਬੇੜਾ।
ਉਹ ਘਰ ਚੌੜੀ ਹੋ ਜੇ ਛਾਤੀ ਜਦੋਂ ਖੇਤ ਜਾਵਾਂ ਨੀ, ਮੈਂ ਜੌਂਡੀਅਰ ਉੱਤੇ ਬਹਿ ਕੇ ਜਦੋਂ ਪੈਲੀ ਵਾਹਾਂ ਨੀ। ਉਹ ਘਰ ਚੌੜੀ ਹੋ ਜੇ ਛਾਤੀ ਜਦੋਂ ਖੇਤ ਜਾਵਾਂ ਨੀ, ਜੌਂਡੀਅਰ ਉੱਤੇ ਬਹਿ ਕੇ ਜਦੋਂ ਪੈਲੀ ਵਾਹਾਂ ਨੀ। ਮਾਰਿਆ ਕਿਸੇ ਦਾ ਜੱਟ ਮਰੇ ਨਾ ਰਕਾਨੇ, ਮਾਰਿਆ ਕਿਸੇ ਦਾ ਜੱਟ ਮਰੇ ਨਾ ਰਕਾਨੇ, ਸਾਨੂੰ ਮਾਰ ਜਾਂਦੀ ਬੱਦਲਾਂ ਦੀ ਛੱਟ ਨੀ ਗੋਰੀਏ। ਕਿਹੜੀ ਗੱਲੋਂ, ਕਿਹੜੀ ਗੱਲੋਂ, ਕਿਹੜੀ ਗੱਲੋਂ ਜੱਟ ਹੁੰਦੇ ਘੱਟ ਨੀ ਗੋਰੀਏ? ਕਿਹੜੀ ਗੱਲੋਂ, ਕਿਹੜੀ ਗੱਲੋਂ ਆਪਾਂ ਦੱਸ ਘੱਟ ਨੀ ਗੋਰੀਏ? ਕਿਹੜੀ ਗੱਲੋਂ, ਕਿਹੜੀ ਗੱਲੋਂ ਜੱਟ ਹੁੰਦੇ ਘੱਟ ਨੀ ਗੋਰੀਏ? ਕਿਹੜੀ ਗੱਲੋਂ ਨੀ? ਕਾਲਾ ਘੱਗਰਾ ਸੂਟ ਦਾ ਧਰਤੀ ਸੁੰਬਰਦਾ ਜਾਏ ਨੀ, ਕਾਲਾ ਘੱਗਰਾ ਸੂਟ ਦਾ ਧਰਤੀ ਸੁੰਬਰਦਾ ਜਾਏ ਕਾਲਾ ਘੱਗਰਾ ਸੂੰਬਦਾ, ਧਰਤੀ ਸੁੰਬਰਦਾ ਜਾਏ ਨੀ, ਕਾਲਾ ਘੱਗਰਾ ਸੂੰਬਦਾ।
ਮੇਰੇ ਉੱਤੋਂ ਜਾਨ ਵਾਰਦਾ ਵੇ, ਹੁਣ ਪੁਲਿਸ ਵਾਲਿਆਂ ਵਾਂਗੂ ਰਹਿਣਾ ਰੋਅਬ ਮਾਰਦਾ ਵੇ।
ਉਦੋਂ ਤਾਂ ਤੂੰ ਵੀ ਜਦੋਂ ਨਵੀਂ ਨਵੀਂ ਵਿਆਹੀ ਆਈ ਸੀ, ਕਹਿੰਦੀ ਮੈਂ ਤੇਰੇ ਪੈਰ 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 ਧੋ ਧੋ ਕੇ ਪੀਊਂਗੀ, ਇਹਨਾਂ ਚੋਂ ਕੋਕੋ ਕੋਲੋ ਦਾ ਸਵਾਦ ਆਉਂਦਾ। ਕਿਉਂ ਹੁਣ ਇਹਨਾਂ ਚੋਂ ਗੈਸ ਮੁੱਕ ਗਈ? ਆਓ।
ਜਦ ਨਵੇਂ ਨਵੇਂ ਆਪਾਂ ਵਿਆਹੇ ਸੀ, ਬੜ ਮੋਹ ਜਿਹਾ ਕਰਦਾ ਸੀ, ਹਰ ਗੱਲ ਮੇਰੀ ਮੰਨਦਾ, ਮੇਰਾ ਪਾਣੀ ਭਰਦਾ ਸੀ। ਨਵੇਂ ਨਵੇਂ ਆਪਾਂ ਵਿਆਹੇ ਸੀ, ਬੜ ਮੋਹ ਜਿਹਾ ਕਰਦਾ ਸੀ, ਹਰ ਗੱਲ ਮੇਰੀ ਮੰਨਦਾ, ਮੇਰਾ ਪਾਣੀ ਭਰਦਾ ਸੀ। ਉਦੋਂ ਹੁੰਦਾ ਸੀ ਮੇਰੇ ਉੱਤੋਂ ਜਾਨ ਵਾਰਦਾ ਵੇ, ਹਾਏ ਜਾਨ ਵਾਰਦਾ ਵੇ, ਹੁਣ ਪੁਲਿਸ ਵਾਲਿਆਂ ਵਾਂਗੂ ਰਹਿਣਾ ਰੋਅਬ ਮਾਰਦਾ ਵੇ, ਤੂੰ ਪੁਲਿਸ ਵਾਲਿਆਂ ਵਾਂਗੂ ਰਹਿਣਾ ਰੋਅਬ ਮਾਰਦਾ ਵੇ, ਹੁਣ ਪੁਲਿਸ ਵਾਲਿਆਂ ਵਾਂਗੂ ਰਹਿਣਾ ਰੋਅਬ ਮਾਰਦਾ ਵੇ।
ਸਟੂਡੀਓ। ਸਭ ਤੋਂ ਪਹਿਲਾਂ ਇਹਨਾਂ ਦੇ ਬਹੁਤ ਬਹੁਤ ਰਿਣੀ ਆ ਜੀ, ਸ਼ੁਕਰਗੁਜ਼ਾਰ ਆ ਸਾਡੇ ਚੈਨਲ ਵਾਲੇ ਵੀਰਾਂ ਦੇ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਜੀ ਆਰਟਿਸਟਾਂ ਨੂੰ ਹਾਈਲਾਈਟ ਕਰਨ ਦੇ ਵਿੱਚ, ਕਿਉਂਕਿ ਅਸੀਂ ਕੁਝ ਕੁ ਲੋਕ ਹੁੰਦੇ ਆ ਜਿਹੜੇ ਦੇਖਦੇ ਹੁੰਦੇ ਆਰਟਿਸਟਾਂ ਨੂੰ, ਤੇ ਇਹ ਪੂਰੇ ਆਲ ਵਰਲਡ ਦੇ ਵਿੱਚ ਇਹਨਾਂ ਨਾਲ ਲੋਕ ਜੁੜੇ ਹੁੰਦੇ ਨੇ ਤੇ ਆਰਟਿਸਟਾਂ ਦਾ ਬਹੁਤ ਫਾਇਦਾ ਹੋ ਜਾਂਦਾ ਜੀ। ਸੋ thank you ਜੀ ਇਹਨਾਂ ਦਾ ਬਹੁਤ ਬਹੁਤ। ਤੇ ਸਾਡੇ ਬਹੁਤ ਅੱਛੇ ਸਾਊਂਡ ਤੇ ਸਾਡੇ ਬਹੁਤ ਅੱਛੇ ਸਜਿੰਦੇ ਵੀਰ, ਕਿਆ ਹੀ ਬਾਤ ਹੈ।
ਬਹੁਤ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ, ਘੱਟ ਤੋਂ ਘੱਟ ਯੋਗਦਾਨ ਪਾਇਆ। ਮੈਂ ਇਹਨਾਂ ਨਗਰਾਂ ਦਾ ਧੰਨਵਾਦ ਕਰਦਾ ਤੇ ਨਾਲ ਹੀ ਮੇਰੇ ਤਕਰੀਬਨ ਬਹੁਤ ਸਾਰਾ ਪਿਆਰ ਆਪਣਾ ਸ਼ਹਿਰ ਰਹਿੰਦੇ ਕਰਕੇ, ਡਿਊਟੀ ਕਰਦੇ ਕਰਕੇ ਉੱਥੋਂ ਕਾਫੀ ਆਪਣਾ ਯੋਗਦਾਨ ਪਾਇਆ। ਮੈਂ ਦੇਖ ਕੇ ਮੇਰੇ ਮਿੱਤਰ ਪਿਆਰੇ ਇੱਥੇ ਆਏ ਵੀ ਹੋਏ ਆ, ਉਹ ਆ ਕੇ ਚਲੇ ਵੀ ਗਏ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਇੱਕ ਮੈਂ ਹੁਣ ਸਾਰਿਆਂ ਦਾ ਇਸ ਕਰਕੇ ਧੰਨਵਾਦ ਕਰਦਾ ਵੀ ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਆ, ਸਮੁੱਚੀ ਨਗਰ ਪੰਚਾਇਤ, ਬਾਕੀ ਨਗਰ ਨਿਵਾਸੀ ਜਿੰਨੇ ਵੀ ਆ, ਸਾਰਿਆਂ ਨੇ ਜਾਣੀ ਆਪਣਾ ਯੋਗਦਾਨ ਪਾਇਆ ਇਸ ਮੇਲੇ ਦੀ ਰੌਣਕ ਨੂੰ ਵਧਾਉਣ ਲਈ। ਤੇ ਇੱਕ ਨਾ ਮੈਂ ਜ਼ਰੂਰੀ ਗੱਲ ਇਹ ਕਹਿ ਜਾਣਾ ਵੀ ਆਪਾਂ ਗੱਲ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਆਪਾਂ ਸਾਰੇ ਦਰਿਆਈ ਪਾਤਸ਼ਾਹ ਕਹੀ ਜਾਂਦੇ, ਪਰ ਕਿਸੇ ਨੇ ਦੇਖਿਆ ਜਾਂ ਮੈਂ ਮਗਰ ਲਿਖਿਆ ਬਾਬਾ ਸ਼ਾਹ ਕਮਾਲ ਦਰਿਆਈ ਪਾਤਸ਼ਾਹ, ਕਿਸੇ ਨੂੰ ਨਾਂ ਨਹੀਂ ਪਤਾ ਹੋਣਾ। ਇਹ ਨਾਂ ਵੀ ਮੈਨੂੰ ਨਾ ਸਾਡੇ ਰੋਲਦਾ ਸਿੰਘ ਜੀ ਪ੍ਰਧਾਨ ਤੇ ਜਗਜੀਤ ਸਿੰਘ ਜੀ ਇਹ ਇਕੱਠੇ ਦੁਕਾਨ ਕਰਦੇ ਆ, ਸਲੈਂਪਰੇ ਪਹਿਲਾਂ ਕਰਦੇ ਹੁੰਦੇ ਸੀ ਪ੍ਰਾਪਰਟੀ ਡੀਲਰ ਦੀ।
ਉੱਥੇ ਇਹਨਾਂ ਨੇ ਆਪਣੀ ਪ੍ਰਾਪਰਟੀ ਡੀਲਰ ਦਾ ਨਾਮ ਲਿਖ ਕੇ ਜਿਹੜੀ ਦੁਕਾਨਦਾਰ ਸੀ, ਉੱਤੇ ਹੀ ਮੋਬਾਈਲ ਨੰਬਰ ਲਿਖਿਆ ਸੀ। ਉਹ ਜਿਹੜਾ ਮੋਬਾਈਲ ਨੰਬਰ ਸੀ ਨਾ, ਜਾਂ ਉਹ ਫੋਟੋ ਦੇਖ ਕੇ ਫੇਸਬੁੱਕ ਤੋਂ ਜਿਸ ਨੇ ਵੀ ਦੇਖੀ ਆ, ਨਨਕਾਣਾ ਸਾਹਿਬ ਦੇ 15-20 ਕਿਲੋਮੀਟਰ ਅੱਗੇ ਕੋਈ ਪਿੰਡ ਆ, ਪਿੰਡ ਦਾ ਨਾਮ ਭੁੱਲ ਗਿਆ ਮੈਂ। ਉਹਨਾਂ ਨੇ ਇਹਨੂੰ ਫੋਨ ਕੀਤਾ ਜਗਜੀਤ ਸਿੰਘ ਸਲੇਮਪੁਰਾ ਨੂੰ ਵੀ ਭਾਈ ਤੁਹਾਡੇ ਪਿੰਡ ਸਲੇਮਪੁਰਾ? ਕਹਿੰਦਾ ਹਾਂਜੀ। ਕਹਿੰਦਾ ਨਾਲ ਗੌਂਸਪੁਰ ਹੈਗਾ? ਕਹਿੰਦਾ ਹਾਂਜੀ। ਕਹਿੰਦਾ ਵੀ ਉੱਥੇ ਇੱਕ ਬਾਬੇ ਦੀ ਜਗ੍ਹਾ ਦਰਿਆਈ ਪਾਤਸ਼ਾਹ ਜੀ ਕਹਿੰਦੇ ਹੈਗੀ ਜੀ। ਫਿਰ ਉਹਨਾਂ ਨੇ ਜਿਹੜੇ ਸਲੇਮਪੁਰੇ ਜਗ੍ਹਾ ਜਿੱਥੇ ਬਾਬਾ ਕੀ ਆਪਣਾ ਬਹਿੰਦਾ ਵਾ, ਜੋਰਾ ਸਿੰਘ ਬਹਿੰਦਾ, ਇੱਕ ਸਾਲ ਸਰਦਾਰ ਨਿਰਮਲ ਸਿੰਘ ਜੀ, ਉਹਨਾਂ ਦੀ ਹੈਗੀ ਆ ਜ਼ਮੀਨ ਦੇ ਵਿੱਚ ਜਗ੍ਹਾ, ਉਹਨਾਂ ਨੇ ਤਿੰਨਾਂ ਦਾ ਜ਼ਿਕਰ ਕੀਤਾ। ਉਹ ਜਗਜੀਤ ਸਿੰਘ ਕਹਿੰਦਾ, ਭਾਈ ਮੈਂ ਤਾਂ ਉੱਥੇ ਕੁਝ ਕਰਦਾ ਨਹੀਂ, ਮੇਰਾ ਪਿੰਡ ਤਾਂ ਉੱਥੇ ਨਹੀਂ। ਉਹਨਾਂ ਨੇ ਮੇਰਾ ਨਾਂ ਲੈਤਾ, ਮੋਬਾਈਲ ਨੰਬਰ ਦਿੱਤਾ ਭਾਈ, ਉੱਥੋਂ ਉਹਨਾਂ ਨੇ ਮੈਨੂੰ ਫੋਨ ਕੀਤਾ। ਕਹਿੰਦੇ ਅਸੀਂ ਪਾਕਿਸਤਾਨ ਨਨਕਾਣਾ ਸਾਹਿਬ ਤੋਂ ਬੋਲਦੇ ਹਾਂ, ਵੀ ਸਾਡਾ ਪਿੰਡ ਨਾਲ ਹੀ 25 ਕਿਲੋਮੀਟਰ ਦੂਰੀ ਤੇ ਆ। ਵੀ ਕਹਿੰਦੇ ਭਾਈ ਸਾਹਿਬ ਤੁਸੀਂ ਉੱਥੇ ਵੀ ਸਾਡੇ ਜਿਹੜੇ ਬਹੁਤ ਪੁਰਾਣੇ ਵੱਡੇ ਵਡੇਰੇ ਆ ਦਰਿਆਈ ਪਾਤਸ਼ਾਹ ਜੀ ਨੂੰ ਤੁਸੀਂ ਮੰਨਦੇ? ਮੈਂ ਹਾਂਜੀ। ਮੈਂ ਕਿਹਾ ਭਾਈ ਮੈਂ ਕਿਹੜਾ ਗੱਲਾਂ।
ਰੋਟੀ ਲਈ ਮਜਬੂਰੀ ਵਸ ਹੋ ਜਾਣਾ ਪੈਂਦਾ ਏ, ਕੋਈ ਚੰਡੀਗੜ੍ਹ, ਕੋਈ ਦਿੱਲੀ ਜਾਂ ਪਰਦੇਸੀ ਰਹਿੰਦਾ। ਹੋ ਬਈ ਰੋਟੀ ਲਈ ਮਜਬੂਰੀ ਵਸ ਹੋ ਜਾਣਾ ਪੈਂਦਾ ਏ, ਕੋਈ ਚੰਡੀਗੜ੍ਹ, ਕੋਈ ਦਿੱਲੀ। ਗੱਲ ਇੱਕ ਇੱਕ ਸੁਣਨ ਵਾਲੀ ਆ ਬਾਈ। ਬੜਾ ਡੂੰਘਾ ਗੀਤ ਲਿਖਿਆ ਗੁਰਮੀਤ ਢੰਡਾਰੀ ਨੇ, ਆਪਣੇ ਗੁਆਂਢ 'ਚ ਹੀ ਰਹਿੰਦਾ, ਭੱਠੇ ਤੋਂ ਇਹ ਅੱਜ ਕੱਲ੍ਹ। ਆਰਟਿਸਟ ਬਹੁਤ ਤਕੜਾ, ਸੋਭਾ ਸਿੰਘ ਦਾ ਅਵਾਰਡ ਹੋਇਆ ਕੈਨੇਡਾ ਅਮਰੀਕਾ 'ਚ, ਬੜੇ ਤਕੜੇ ਤਕੜੇ ਇਨਾਮ ਮਿਲੇ ਉਹਨੂੰ। ਮੈਂ
ਪੈਸੇ ਨਾਲ ਕਦੇ ਨਹੀਂ ਪਿਆਰ ਤੋਲਿਆ, ਲੋਕਾਂ ਵਾਂਗ ਝੂਠ ਨਹੀਂ ਕਦੇ ਵੀ ਬੋਲਿਆ। ਪੈਸੇ ਨਾਲ ਕਦੇ ਨਹੀਂ ਪਿਆਰ ਤੋਲਿਆ, ਲੋਕਾਂ ਵਾਂਗ ਝੂਠ ਨਹੀਂ ਕਦੇ ਵੀ ਬੋਲਿਆ। ਜ਼ਿੰਦਗੀ ਦੇ ਵਿੱਚ ਬੜੇ ਦੁੱਖ ਆਏ ਆ, ਵੀ ਹੱਸ ਕੇ ਸਹਾਰਦੇ। ਮੰਨਿਆ ਸੁਭਾਅ ਸਾਡਾ ਕੌੜਾ ਬੱਲਿਆ, ਲੋਕਾਂ ਵਾਂਗੂ ਚੁੱਪ ਰਹਿ ਨੀ ਡੰਗ ਮਾਰਦੇ। ਮੰਨਿਆ ਸੁਭਾਅ ਸਾਡਾ ਕੌੜਾ ਬੱਲਿਆ, ਲੋਕਾਂ ਵਾਂਗੂ ਚੁੱਪ ਰਹਿ ਨੀ ਡੰਗ ਮਾਰਦੇ। ਮੰਨਿਆ ਸੁਭਾਅ ਸਾਡਾ ਕੌੜਾ ਬੱਲਿਆ, ਲੋਕਾਂ ਵਾਂਗੂ ਚੁੱਪ ਰਹਿ ਨੀ ਡੰਗ ਮਾਰਦੇ।